ਇਹਨਾਂ ਨੇ ਪੁੱਤ ਚੁੱਪ ਕੀਤੇ ਨੂੰ ਗੋਲੀ ਮਾਰ ਕੇ ਗਏ ਆ। ਪੁੱਤ ਕੋਈ ਨਹੀਂ ਉੱਥੇ ਹੈਗਾ, ਪੁੱਤ ਕੋਈ ਨਹੀਂ। ਅੱਗੇ ਵੀ ਗੋਲੀ ਮਾਰੀ, ਅੱਗੇ ਵੀ ਗੋਲੀ।
ਮੈਨੂੰ ਮੇਰਾ
ਇਹਨਾਂ ਨੇ ਪੁੱਤ ਚੁੱਪ ਕੀਤੇ ਨੂੰ ਗੋਲੀ ਮਾਰ ਕੇ ਗਏ ਆ। ਪੁੱਤ ਕੋਈ ਨਹੀਂ ਉੱਥੇ ਹੈਗਾ, ਪੁੱਤ ਕੋਈ ਨਹੀਂ। ਅੱਗੇ ਵੀ ਗੋਲੀ ਮਾਰੀ, ਅੱਗੇ ਵੀ ਗੋਲੀ।
ਮੈਨੂੰ ਮੇਰਾ ਮਨਦੀਪ ਵੀਰ ਮੇਰਾ ਮੈਨੂੰ ਬੜਾ ਪਿਆਰ ਕਰਦਾ ਮੇਰਾ ਵੀਰ। ਹਾਏ, ਮੈਨੂੰ ਨਹੀਂ ਪਤਾ ਵੀਰ, ਮੇਰਾ ਵੀਰ ਵਾਪਸ ਲਿਆ ਦੋ, ਮੇਰਾ ਵੀਰ ਦੇ ਦੋ ਮੈਨੂੰ।
ਮਾਰ ਦਾਂਗੇ, ਨਹੀਂ ਤੇ ਅਸੀਂ ਕੁਛ ਨਹੀਂ ਕਰਨਾ। ਇੱਕ ਬੰਦਾ ਉਹਨਾਂ ਦਾ ਚਾਹੀਦਾ ਦੇ ਬਰਾਬਰ ਦਾ ਅੱਜ ਐਸੇ ਟਾਈਮ, ਹੁਣੇ ਹੀ ਹੁਣੇ ਚਾਹੀਦਾ ਉਹਨਾਂ ਦਾ ਬੰਦਾ। ਆਪ ਗੋਲੀ ਮਾਰੋਗੇ ਤੁਸੀਂ, ਸਾਡੇ ਸਾਹਮਣੇ ਮਾਰੋਗੇ ਗੋਲੀ ਉਹਨੂੰ, ਦੋਹਰਾ ਹੱਲਾ ਹੋਇਆ ਨਾ, ਤੁਸੀਂ ਇੱਕ ਬੰਦਾ ਦੀ ਬਰਾਬਰ ਤੇ ਪਾ ਦੋ, ਅਸੀਂ ਸੰਸਕਾਰ ਕਰ ਦਾਂਗੇ। ਉਹਨਾਂ ਤੱਕ ਅਸੀਂ ਸੰਸਕਾਰ ਨਹੀਂ ਜੋ ਕਰਨਾ।
ਨਹੀਂ ਉਹਨਾਂ ਦਾ ਮਰੇ, ਸਾਡਾ ਫੇਰ ਇਨਸਾਫ ਜੋ। ਸਾਡੀ ਕੁੜੀ ਰੋਲ ਗਈ, ਸਾਡੀ ਵਹੁਟੀ ਰੋਲ ਗਈ, ਸਾਰਾ ਟੱਬਰ ਰੋਲ ਗਿਆ। ਜਿੱਦਾਂ ਮਰੂਗਾ ਤੇ ਸਾਨੂੰ ਠੰਡ ਪੈਣੀ ਹੈ, ਸਾਡਾ ਕੋਈ ਇਨਸਾਫ ਨਹੀਂ ਤੇ ਜਿੱਦਾਂ ਮਰਜ਼ੀ ਜੋ ਮਰਜ਼ੀ ਹੋ ਜੇ। ਜਿਹੜੇ ਹੈਗੇ ਆ ਕੰਜਰਾ ਉੱਪਰਲੇ ਮੱਲੇ ਦੇ ਰਹਿਵੇ ਕੱਖ ਨਾ ਉਹਨਾਂ ਦਾ ਮੱਲਾ ਹੀ ਉਜਾੜਿਆ ਜਾਵੇ, ਜਿੱਦਾਂ ਸਾਡਾ ਪੁੱਤ ਜਵਾਨੀ ਹੋ ਗਿਆ। ਕੋਈ ਨਹੀਂ ਸਾਡਾ ਫੈਸਲਾ ਹੈਗਾ ਜੋ, ਸਾਡਾ ਕੋਈ ਫੈਸਲਾ ਨਹੀਂ ਹੋਏਗਾ। ਆਈ ਸੜਕਾਂ 'ਚ ਰੋਲਣ ਡੇ, ਹਸਪੀਟਲਾਂ ਦੇ ਧੱਕੇ ਖਾਣੇ, ਕੀ ਨਹੀਂ ਕੀਤਾ ਬਚਾਉਣ ਵਾਸਤੇ, ਆਏ ਕੀ ਨਹੀਂ ਕੀਤਾ। ਮਨਦੀਪ ਕੋਕਰ ਤੀਹ ਪੈਂਤੀ ਸਾਲ ਦਾ ਹੋਣਾ ਹੈਗਾ।
ਕੀ ਧਰਨਾ ਲੱਗਾ, ਕੀ ਗੱਲ ਹੋਈ?
ਗੱਲ ਤਾਂ ਬੜੀ ਮਾੜੀ ਆ ਜੀ। ਸਾਡੇ ਪਿੰਡ ਦਾ ਨੌਜਵਾਨ ਮਨਦੀਪ ਸਿੰਘ, ਇਹਦਾ ਤਿੰਨ ਚਾਰ ਮਹੀਨੇ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਪਿੰਡ ਦੇ ਵਿੱਚ ਹੀ। ਮੁੰਡੇ ਡੇਵਿਡ ਕਰਕੇ ਨਾਮ ਉਹਦਾ, ਮੁੰਡਾ ਡੇਵਿਡ ਨਾਮ ਆ, ਉਹ ਆਪਸ ਚ ਲੜੇ। ਤੇ ਪਹਿਲਾਂ ਵੀ ਇੱਕ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀ, ਠੀਕ ਹੈ। ਉਦੋਂ ਇਹਨੇ ਜੋ ਪੁਲਿਸ ਨੇ ਵੀ ਬੜੀ ਹਿੰਮਤ ਕਰਕੇ ਉਹਨਾਂ ਨੂੰ ਫੜਿਆ ਵੀ, ਅਰੈਸਟ ਵੀ ਕੀਤਾ ਹਨਾ, ਪੁਲਿਸ ਨੇ ਬੜੀ ਮਿਹਨਤ ਵੀ ਕੀਤੀ ਉਹਦੇ ਵਿੱਚ। ਹੁਣ ਗੱਲ ਇਹ ਕਿ ਉਹ ਇਹ ਆਪਣੇ ਘਰ ਦੇ ਬਾਹਰ ਖੜਾ ਸੀ ਵਿਚਾਰਾ ਤੇ ਮੁੰਡੇ ਆਏ ਦੋ ਬਾਈਕ ਦੇ, ਇਹਨੂੰ ਗੋਲੀ ਸ਼ੂਟ ਕਰਕੇ ਚਲੇ ਗਏ ਇਹਨੂੰ ਮੁੰਡੇ ਨੂੰ। ਤੇ
ਪਰ ਕਿਸ ਤਰ੍ਹਾਂ ਦੇ ਉਹਦੇ ਦਿਨ ਦਿਹਾੜੇ ਦਾ ਗੋਲੀਆਂ ਚਲਾਉਣੀਆਂ ਜਾਂ ਗੋਲੀਆਂ ਮਾਰਨੀਆਂ ਆ, ਕੀ ਕਹਿਣਾ ਚਾਹੋਗੇ?
ਭਾਈ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ, ਬੜਾ ਦੁੱਖ ਦੀ ਗੱਲ ਆ ਜੀ। ਇੱਕ ਇੱਕ ਉਹ ਵਿਚਾਰਾ ਛੋਟਾ ਜਿਹਾ ਮੁੰਡਾ, ਚੌਵੀ ਪੱਚੀ ਸਾਲ ਦੀ ਉਹਦੀ ਉਮਰ ਆ ਤੇ ਇੱਕ ਡੇਢ ਸਾਲ ਦੀ ਉਹਦੀ ਬੇਟੀ ਆ, ਕਮਾਉਣ ਵਾਲਾ ਉਹ ਆ, ਤਿੰਨ ਉਹਦੀਆਂ ਭੈਣਾਂ ਵਿਚਾਰੇ ਗਰੀਬ ਦੀਆਂ ਤੇ ਮਦਰ ਫਾਦਰ ਦੀ ਖੁਦ ਹੀ ਸੇਵਾ ਕਰਦੇ। ਬੜਾ ਦੁੱਖ ਹੈ, ਬੜੀ ਮਾੜੀ ਗੱਲ ਹੈ ਗੋਲੀ ਚੱਲਣੀ।
ਇਹ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਪਰਿਵਾਰ ਵੱਲੋਂ ਧਰਨਾ ਰੋਸ ਦੱਸ ਰਿਹਾ ਕਿ ਸਾਡਾ ਬੱਚਾ ਚਲਾ ਗਿਆ। ਮਾਂ ਪਿਓ ਨੇ ਧਰਨਾ ਹੀ ਲਾ ਸਕਦੇ, ਇਹ ਤੋਂ ਉੱਪਰ ਕੀ ਕਰ ਸਕਦੇ ਹੋ? ਧਰਨਾ ਹੀ ਹੈ ਜੀ। ਕੋਈ
ਪਹਿਲੇ ਵੀ ਕਹਿੰਦੇ ਪਹਿਲੇ ਵੀ ਕਹਿੰਦੇ ਸ਼ਰੇਆਮ ਗੋਲੀਆਂ ਚਲਾਈਆਂ, ਉਦੋਂ ਵੀ ਪੁਲਿਸ ਨੇ ਪਰਚਾ ਅਰੈਸਟ ਨਹੀਂ ਪਾਈ ਉਹਨਾਂ ਦੋਸ਼ੀਆਂ ਤੇ।
ਨੇ ਪੁਲਿਸ ਨੇ ਤਿੰਨ ਬੰਦੇ ਕੱਲ੍ਹ ਫੜੇ ਸੀ, ਜੋ ਪੁਲਿਸ ਨੂੰ ਨੂੰ ਅਹ ਤਿੰਨ ਬੰਦਿਆਂ ਨੂੰ ਫੜੇ, ਇੱਕ ਦੇ ਨਾਮ ਬਾਈ ਨੇ ਪਰਚਾ ਦੇਤਾ ਪੁਲਿਸ ਨੇ। ਬਾਕੀ ਦੇਖੋ ਹੁਣ ਪੁਲਿਸ ਕੀ ਕਰਦੀ ਹੈ, ਡਿਪਟੀ ਸਾਹਿਬ ਖੜੇ ਨੇ, ਆਏ ਨਹੀਂ ਸਾਡੇ ਕੋਲ ਕੋਈ ਨਹੀਂ। ਸੋ ਪੁਲਿਸ ਨਾਲ ਕੋਆਪਰੇਟ ਕਰਦੇ, ਸਾਨੂੰ ਪੁਲਿਸ ਨੂੰ ਇੱਕੋ ਇਹੀ ਮੰਗ ਕਰਦੇ ਆ ਵੀ ਜਿਹੜਾ ਸਾਡਾ ਬੰਦਾ ਮਰ ਗਿਆ ਵਾ, ਉਹ ਜਿਹੜੇ ਉਸ ਬੰਦੇ ਦੋਸ਼ੀ ਫੜ ਕੇ ਅਰੈਸਟ ਕਰੋ ਜੀ, ਬਸ। ਅਸਾਂ ਬਹੁਤ ਕੋਈ ਗੱਲ ਨਹੀਂ ਜੀ।
ਕੀ ਸਰ ਲੱਗਦਾ ਵਾ ਕਿ ਜੇਕਰ ਪੁਲਿਸ ਪਹਿਲਾਂ ਢੰਗ ਦੇ ਨਾਲ ਕਾਰਵਾਈ ਕਰਦੀ ਤੇ ਅੱਜ ਇਹ ਨਹੀਂ ਹੋ ਸਕਦਾ ਸੀ?
ਬਿਲਕੁਲ ਠੀਕ ਭਾਜੀ। ਚਲੋ ਸੋ ਕਹਿ ਸਕਦੇ ਆ ਪੁਲਿਸ ਵੀ ਆਪਣੀ ਮਿਹਨਤ ਕਰਦੀ ਹੈ ਜਿੰਨੇ ਜੋਗੀ ਵੀ ਹੈ। ਪੁਲਿਸ ਨੇ ਪਹਿਲੇ ਹੀ ਦੋ ਤਿੰਨ ਬੰਦੇ ਫੜੇ ਆ ਫੜੇ ਆ ਟਾਰਗੇਟ ਵੀ ਕੀਤੇ ਆ। ਮਨਦੀਪ ਨੇ ਵੀ ਢਿੰਗਰਾ ਕਲੋਨੀ ਕੱਲ ਪਰਸੋਂ ਦੀ ਪ- ਚਾਰ ਪੰਜ ਦਿਨ ਦੀ ਗੱਲ ਆ, ਢਿੰਗਰਾ ਕਲੋਨੀ ਰੇਡ ਵੀ ਕੀਤਾ ਪੁਲਿਸ ਨੇ ਉਹ ਬੰਦੇ ਫੜਨ ਵਾਸਤੇ, ਉਹ ਬੰਦੇ ਉਹਨਾਂ ਤੋਂ ਭੱਜ ਗਏ ਆ।
ਪਰ ਪਰਿਵਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਬੰਦੇ ਫੜੇ ਹੋਏ ਆ, ਜਿਹੜੇ ਭਰਾ ਉਹਨਾਂ ਦੇ ਫੜੇ ਗਏ ਆ, ਕਜ਼ਨ ਬ੍ਰਦਰ ਫੜੇ ਗਏ ਨੇ, ਉਹ ਛੱਡ ਦਿੱਤੇ ਗਏ ਨੇ।
ਉਹ ਜੀ ਕੋਈ ਇਹਨਾਂ ਇੱਕ ਉਹ ਕੋਈ ਸਰਪੰਚ ਆ ਜੀ ਇਹਨਾਂ ਦੇ ਪਿੰਡ ਦਾ, ਉਹ ਆਪਣੀ ਜ਼ਿੰਮੇਵਾਰੀ ਤੇ ਲੈ ਗਿਆ ਜੀ, ਮੈਂ ਪੇਸ਼ ਕਰਾਉਂਗਾ ਜੀ।
ਠੀਕ ਹੈ ਜੀ।
ਭਾਈ, ਇਹ ਸਾਡਾ ਤਿੰਨ ਸੌ ਸੱਤ ਦਾ ਧਾਰਾ ਹੋਣ ਦੇ। ਮੇਰਾ ਨਾਂ ਸਰਵਣ।
ਸਰਵਣ, ਕੀ ਲੱਗਦਾ ਤੇਰਾ ਨਾਲ?
ਮੇਰਾ ਸਾਲਾ ਹੈ ਜੀ।
ਅੱਛਾ, ਤੇ ਕਿਹੜੇ ਬੰਦਿਆਂ ਗੋਲੀਆਂ ਮਾਰੀਆਂ ਵਾ, ਕੀ ਨਾਂ ਸੀ ਉਹਨਾਂ ਦਾ?
ਡੇਵਿਡ ਦੇ।
ਕਿਹੜੀ ਗੱਲੋਂ ਮਾਰੀਆਂ?
ਇਹ ਲੜਾਈ ਮਾੜੀ ਮੋਟੀ ਪਹਿਲਾਂ ਝਗੜਾ ਹੋਇਆ ਸੀ, ਉਹ ਪਹਿਲਾਂ ਵੀ ਗੋਲੀ ਮਾਰ ਕੇ ਗਏ, ਅੱਜ ਫੇਰ ਸਾਡੇ ਭਰਾ ਦੇ ਗੋਲੀ ਮਾਰ ਕੇ ਚਲ ਗਏ ਆ। ਇਹ ਪਹਿਲਾਂ ਪੁਲਿਸ ਕਰਦੀ ਕੀ ਆ? ਤਿੰਨ ਸੌ ਸੱਤ ਦਾ ਧਾਰਾ ਪਹਿਲਾਂ ਲੱਗੀ, ਉਹ ਕਿੱਥੇ ਬੰਦੇ ਗਏ ਆ? ਛੇ ਸੱਤ ਬੰਦੇ ਅਸੀਂ ਲਿਖਾਏ ਹੋਏ ਆ। ਜੇ ਅਸੀਂ ਕੱਲ ਤਿੰਨ ਬੰਦੇ ਫੜਾਏ ਹੋਏ ਆ, ਉਹ ਤਿੰਨ ਬੰਦੇ ਕਿੱਥੇ ਆ? ਅਸੀਂ ਆਪ ਖੁਦ ਫੜਾਏ ਹੋਏ ਨਾਲ ਸਾਡੇ ਮੁੰਡਿਆਂ ਨੇ, ਉਹ ਤਿੰਨ ਬੰਦੇ ਕਿੱਥੇ ਹੈਗੇ ਆ?
ਕੋਈ ਕਿ ਹੱਟ ਤੇ ਪੁਲਿਸ ਨੇ?
ਪੁਲਿਸ ਪਤਾ ਨਹੀਂ ਜੀ ਇਹਨਾਂ ਨੂੰ ਕੀ ਕੀਤਾ ਪੁਲਿਸ ਨੇ, ਸਾਡੇ ਸਾਹਮਣੇ ਤਾਂ ਕਰਾਉਣਾ ਵੀ ਕੀ ਕਿੱਥੇ ਹੈਗੇ ਜੋ।
ਜਿਹਨਾਂ ਜਿਹੜੇ ਮੁੰਡਿਆਂ ਨੇ ਗੋਲੀਆਂ ਮ- ਮਾਰੀਆਂ ਜਾਂ ਉਹ ਬੰਦੇ ਮਾਲਾਂ ਦੇ ਆ?
ਹਾਂਜੀ।
ਡੇਵਿਡ ਹੋਣੇ?
ਹਾਂਜੀ ਹਾਂਜੀ।
ਕੰਮ ਕੀ ਉਹਨਾਂ ਬੰਦਿਆਂ ਦਾ?
ਇਹੋ ਹੀ ਗੁੰਡਾਗਰਦੀ, ਸੱਟਾਂ ਪੱਟਾਂ, ਲੜਾਈਆਂ ਝਗੜੇ, ਖੋਵਾਂ ਮੱਟ।
ਤੇ ਜਿਹੜਾ ਅੱਜ ਮਾਰਿਆ ਗਿਆ ਵਾ, ਇਹਦੇ ਪਰਿਵਾਰਕ ਮੈਂਬਰਾਂ ਚ ਕੌਣ ਕੌਣ ਹੈ ਪਰਿਵਾਰ?
ਇਹਦੀਆਂ ਤਿੰਨ ਭੈਣਾਂ ਤੇ ਇੱਕ ਮਾਂ ਤੇ ਇੱਕ ਪਿਓ ਆ, ਤੇ ਦੋ ਇੱਕ ਭਰਾ ਹੋ ਰਿਹਾ।
ਕੱਲਾ ਕੱਲਾ?
ਉਮਰ ਕਿੰਨੀ ਹੈ ਇਹਦੀ?
ਉਮਰ ਵੱਧ ਤੋਂ ਵੱਧ ਛੱਬੀ ਸਤਾਈ ਸਾਲ ਹੋਏਗੀ, ਇਹ ਤੋਂ ਵੱਧ ਨਹੀਂ ਹੋਏਗੀ, ਤੀਹ ਸਾਲ ਹੋਏਗੀ ਜੀ।
ਕੀ ਕਰਦੇ ਪੁਲਿਸ ਤੋਂ?
ਹਾਂਜੀ।
ਕੀ ਮੰਗ ਕਰਦੇ ਪੁਲਿਸ ਤੋਂ?
ਪੁਲਿਸ ਕੋਲ ਇਹੋ ਮੰਗ ਕਰਦੇ ਵੀ ਸਾਡੇ ਸਾਹਮਣੇ ਲਿਆ ਕੇ ਸਾਡੇ ਇੱਥੇ ਗੋਲੀ ਮਾਰੀ ਜਾਵੇ, ਉਹਨੂੰ ਸਾਡੇ ਸਾਹਮਣੇ ਮਾਰੀ ਜਾਵੇ ਲਿਆ ਕੇ, ਸਾਨੂੰ ਤਾਂ ਯਕੀਨ ਹੋਣਾ ਵਾ, ਫਿਰ ਸਾਡੇ ਚ ਫੈਸਲਾ ਵਾ, ਉਸ ਤਰ੍ਹਾਂ ਕੁਝ ਨਹੀਂ ਸਾਡਾ ਹੈਗਾ।
ਧਰਨਾ ਕਿਹੜੀ ਜਗ੍ਹਾ ਤੇ ਲਗਾਇਆ ਵਾ ਤੇ ਕਿੰਨਾ ਚਿਰ ਤੁਹਾਡਾ ਧਰਨਾ ਜਾਰੀ ਰਹੇਗਾ?
ਜਿੰਨਾ ਚਿਰ ਸਰਕਾਰ ਸਾਡੀ ਮੰਗ ਪੂਰੀ ਨਹੀਂ ਹੁੰਦੀ, ਉਹਨਾਂ ਤੱਕ ਆਪਾਂ ਇੱਥੇ ਮੌਜੂਦ ਰਵਾਂਗੇ। ਸਾਡਾ ਮਾਲਾਂ ਦਾ ਧਰਨਾ ਹੈਗਾ ਪੁਲ ਦੇ ਉੱਤੇ।
ਇੱਕ ਮਿੰਟ ਦੱਸਦਾ ਮੈਂ, ਪਹਿਲਾਂ ਗੱਲ ਕਰ ਲਈਏ ਦੋ ਮਿੰਟ।
ਦੱਸ ਦਿਓ, ਬ- ਧਰਨਾ ਲਾਉਣ ਦਾ ਕਾਰਨ ਕੀ ਬਣਿਆ ਵਾ?
ਨਹੀਂ ਨਹੀਂ, ਉਹ ਫਾਇਰ ਇਨਸੀਡੈਂਟ ਹੋਇਆ ਸੀਗਾ, ਉਹਦੀ ਮੌਤ ਹੋ ਗਈ ਹੈ ਲੜਕੇ ਦੀ, ਉਹਦੇ 'ਚ ਅਸੀਂ ਉਹਨਾਂ ਨੂੰ ਫੜ ਲੈਣਾ ਛੇਤੀ।
ਕੋਈ ਬੰਦੇ ਫੜਾਏ ਕੋਈ ਪਰ ਪੁਲਿਸ ਨੇ ਕਹਿੰਦੇ ਕੋਈ ਤਿੰਨ ਕੇ ਬੰਦੇ ਫੜਾਏ ਆ?
ਨਹੀਂ ਨਹੀਂ, ਅਜੇ ਨਹੀਂ ਫੜਾਏ। ਉਹ ਤਾਂ ਅਸੀਂ ਆਪਣੇ ਆਪ ਕੋਈ ਰੇਡ ਸੀਗਾ ਵੀ ਸ਼ੱਕ ਦੇ ਵਿੱਚ ਫੜੇ ਸੀਗੇ, ਉਹਨਾਂ ਦੇ ਸੋਰਸ ਲਾਏ ਆ, ਅਸੀਂ ਫੜ ਲੈਣਾ ਉਹਨਾਂ ਨੂੰ ਜਲਦੀ ਅਸੀਂ, ਡੇਵਿਡ ਨੂੰ ਤੇ ਕਾਸ਼ੀ ਜਿਹੜਾ ਮੇਨ ਦੋਸ਼ੀ ਆ।
ਮਨਦੀਪ ਵੀ ਨਾਲ ਲੜਕਾ ਹੈ ਕੋਈ ਮੇਨ?
ਨਹੀਂ, ਅ, ਡੇਵਿਡ ਤੇ ਕਾਸ਼ੀ ਆ, ਦੋ ਜਣੇ।
ਡੇਵਿਡ ਇਹਨੇ ਪਹਿਲਾਂ ਵੀ ਕਦੇ ਗੋਲੀ ਚਲਾਈਆਂ ਸੀ ਨੌ- ਨੌਜਵਾਨਾਂ ਨੇ ਇਸ ਤੋਂ ਪਹਿਲਾਂ?
ਇਹ ਘਰੋਂ ਦੇ ਖਾਨਾ ਬਦੋਸ਼ ਆ, ਉਹਦੇ ਫਾਦਰ ਨੂੰ ਵੀ ਰੇਡ ਕੀਤਾ, ਉਹ ਕਹਿੰਦਾ ਇਹਦੇ ਤੇ ਜੋ ਐਕਸ਼ਨ ਲੈਣਾ ਲਓ, ਤੇ ਉਹਦੇ ਮਗਰ ਅਸੀਂ ਟੀਮਾਂ ਲਾਈਆਂ।
ਹੁਣ ਪਰਿਵਾਰ ਨੂੰ ਕੀ ਆਸ਼ਵਾਸਨ ਦਵਾ ਕੇ ਧਰਨਾ ਲਾ ਕੇ ਬੈਠੇ ਨੇ?
ਕਰਦੇ ਹਾਂ ਗੱਲ ਹੁਣ।
ਕਿਹੜੀ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਜੀ?
ਇਹ ਤਿੰਨ ਸੌ ਦੋ ਚ।